ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਮੇਰੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਦਸ ਐਸੇ trending side hustles ਬਾਰੇ, ਜਿਨ੍ਹਾਂ ਦੇ ਨਾਲ ਤੁਸੀਂ ਐਕਸਟਰਾ ਇਨਕਮ ਵੀ ਕਰ ਸਕਦੇ ਹੋ, ਆਪਦਾ ਫ੍ਰੀ ਟਾਈਮ ਪਾਸ ਵੀ ਕਰ ਸਕਦੇ ਹੋ, ਪਰ ਉਹ ਟਾਈਮ ਪਾਸ ਦੇ ਨਾਲ ਨਾਲ ਤੁਹਾਨੂੰ ਐਕਸਟਰਾ ਇਨਕਮ ਦੇ ਸੋਰਸ ਖੁੱਲ ਜਾਣਗੇ। ਸੋ ਬਣੇ ਰਹੋ ਅੱਜ ਦੀ ਵੀਡੀਓ ਦੇ ਵਿੱਚ, ਕਿਉਂਕਿ ਇਹ ਵੀਡੀਓ ਕਾਫੀ ਯੂਜ਼ਫੁਲ ਹੋਣ ਵਾਲੀ ਹੈ ਕਾਫੀ ਲੋਕਾਂ ਲਈ। ਸੋ ਪਹਿਲੀ ਚੀਜ਼ ਜੋ ਤੁਸੀਂ ਕਰ ਸਕਦੇ ਹੋ, ਉਹ ਆ ਫ੍ਰੀਲੈਂਸਿੰਗ ਆਨਲਾਈਨ। ਮਤਲਬ ਅਗਰ ਤੁਹਾਨੂੰ ਰਾਈਟਿੰਗ ਦਾ ਸ਼ੌਂਕ ਆ, ਕੋਈ ਸਕ੍ਰਿਪਟ ਰਾਈਟਿੰਗ ਦਾ ਸ਼ੌਂਕ ਹੈ, ਚਾਹੇ ਕੋਈ ਵੈਬ ਡਿਜ਼ਾਈਨਿੰਗ ਦਾ ਸ਼ੌਂਕ ਹੈ, ਜਾਂ ਤੁਹਾਡੇ ਵਿੱਚ ਕੋਈ ਵੀ ਸੋਸ਼ਲ ਮੀਡੀਆ ਦਾ ਸਕਿੱਲ ਹੈਗਾ ਕਿਸੇ ਵੀ ਤਰ੍ਹਾਂ ਦਾ, ਤਾਂ ਤੁਸੀਂ ਬਹੁਤ ਸਾਰੇ ਐਸੇ ਪਲੇਟਫਾਰਮ ਆ ਜਿਨ੍ਹਾਂ ਤੇ ਆਨਲਾਈਨ ਕੰਮ ਕਰ ਸਕਦੇ ਹੋ। ਅੱਜਕੱਲ ਬਹੁਤ ਜ਼ਿਆਦਾ ਟ੍ਰੈਂਡ ਆ ਵੈਬ ਡਿਜ਼ਾਈਨਿੰਗ ਕਰਨ ਦਾ, ਸੋਸ਼ਲ ਐਡੀਟਿੰਗ ਐਪਸ, ਐਸੀਆਂ ਐਡੀਟਿੰਗ ਐਪਸ ਆ ਜਿਨ੍ਹਾਂ ਤੇ ਆਪਾਂ ਕੰਮ ਕਰ ਸਕਦੇ ਹਾਂ। ਅਗਰ ਤੁਹਾਨੂੰ ਐਡੀਟਿੰਗ ਕਰਨੀ ਆਉਂਦੀ ਹੈ, ਤੁਸੀਂ ਉਹ ਯੂਜ਼ ਕਰਕੇ ਆਨਲਾਈਨ ਜਿੱਥੇ ਮਰਜ਼ੀ ਕੰਮ ਕਰ ਸਕਦੇ ਹੋ। ਬਹੁਤ ਸਾਰੀਆਂ ਐਸੀਆਂ ਐਪਸ ਅਵੇਲੇਬਲ ਜਿਨ੍ਹਾਂ ਤੁਸੀਂ ਫ੍ਰੀਲੈਂਸਿੰਗ ਆਨਲਾਈਨ ਕਰ ਸਕਦੇ ਹੋ। ਦੂਸਰੀ ਚੀਜ਼ ਜਿਹੜੀ ਅੱਜਕੱਲ ਬਹੁਤ ਕਾਮਨਲੀ ਤੇ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਹੈ, ਹਰ ਇੱਕ ਇਨਸਾਨ ਹੁਣ ਇਸ ਫੀਲਡ ਵੱਲ ਜਾ ਰਿਹਾ। ਕਿਉਂ? ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਚੀਜ਼ਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈ। ਚੇਂਜ ਹੋ ਰਹੀਆਂ ਚੀਜ਼ਾਂ, ਚੇਂਜ ਹੋਣ ਦੇ ਨਾਲ ਆਪਾਂ ਕਿਹੜੀਆਂ ਚੀਜ਼ਾਂ ਵੱਲ ਜਾ ਰਹੇ ਹਾਂ, ਸੋ ਉਹਦੇ ਵਿੱਚੋਂ ਬਹੁਤ ਇੰਪੋਰਟੈਂਟ ਚੀਜ਼ ਆ ਕੰਟੈਂਟ ਕ੍ਰੀਏਸ਼ਨ। ਆਪਾਂ ਸਭ ਦੇਖਦੇ ਹਾਂ, ਇਨਕਲੂਡਿੰਗ ਮੀ, ਇਹ ਚੀਜ਼ਾਂ ਆਪਟ ਕਿਉਂ ਕਰ ਲਈਆਂ ਸਭ ਨੇ? ਕਿਉਂਕਿ ਆਪਾਂ ਨੂੰ ਪਤਾ ਕਿ ਆਉਣ ਵਾਲਾ ਸਮਾਂ ਸਿਰਫ ਇਹਨਾਂ ਚੀਜ਼ਾਂ ਦਾ। ਸੋ ਅਗਰ YouTube, Instagram, TikTok, whether ਕੋਈ ਵੀ ਐਪ ਹੋਵੇ, ਅਗਰ ਤੁਸੀਂ ਤੁਹਾਨੂੰ ਲੱਗਦਾ ਕਿ ਤੁਹਾਡੇ ਵਿੱਚ ਇਹ ਸਕਿੱਲ ਹੈ, ਤੁਸੀਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੰਟੈਂਟ ਤਿਆਰ ਕਰ ਸਕਦੇ ਹੋ, ਚਾਹੇ ਉਹ ਕੁਕਿੰਗ ਰਿਲੇਟਡ ਹੋਵੇ, ਚਾਹੇ ਉਹ ਐਜੂਕੇਸ਼ਨ, ਮੋਟੀਵੇਸ਼ਨ, ਵਟਐਵਰ, ਜੋ ਵੀ ਸਕਿੱਲ ਤੁਹਾਨੂੰ ਲੱਗਦਾ ਕਿ ਤੁਹਾਡੇ 'ਚ ਹੈ, ਤੁਸੀਂ ਉਹਨੂੰ ਯੂਜ਼ ਕਰਕੇ ਕੰਟੈਂਟ ਕ੍ਰੀਏਟ ਕਰ ਸਕਦੇ ਹੋ। ਇਹਦੇ ਨਾਲ ਕੀ ਹੈ, ਤੁਹਾਡੀ ਇੱਕ ਸੈਟ ਆਡੀਅੰਸ ਬਣ ਜਾਂਦੀ ਹੈ। ਹੌਲੀ ਹੌਲੀ ਤੁਹਾਨੂੰ ਬ੍ਰਾਂਡ ਕੋਲੈਬਸ ਮਿਲਦੇ ਆ, ਐਡਸ ਮਿਲਦੀਆਂ, ਸਪਾਂਸਰਸ਼ਿਪਸ ਮਿਲਦੀਆਂ। ਸੋ ਤੁਹਾਡਾ ਕੀ ਹੈ, ਇਨਕਮ ਦਾ ਇੱਕ ਸੈਟ ਪੈਟਰਨ ਬਣ ਜਾਂਦਾ। ਸੋ ਅਗਰ ਤੁਹਾਨੂੰ ਲੱਗਦਾ ਕਿ ਤੁਹਾਡੇ ਵਿੱਚ ਇਹ ਸਕਿੱਲ ਹੈ ਕਿ ਤੁਸੀਂ ਦੁਨੀਆ ਸਾਹਮਣੇ ਬੋਲ ਸਕਦੇ ਹੋ, ਤੁਸੀਂ ਕਿਸੇ ਨੂੰ ਮੋਟੀਵੇਟ ਕਰ ਸਕਦੇ ਹੋ, ਤੁਸੀਂ ਕਿਸੇ ਵੀ ਤਰ੍ਹਾਂ ਦਾ ਕੰਟੈਂਟ ਤਿਆਰ ਕਰ ਸਕਦੇ ਹੋ, ਤਾਂ ਸੈਕਿੰਡ ਆਪਸ਼ਨ ਤੁਹਾਡੇ ਲਈ ਹੈਗਾ ਕੰਟੈਂਟ ਕ੍ਰੀਏਸ਼ਨ ਦਾ। ਸੋ ਨੈਕਸਟ ਬਹੁਤ ਹੀ ਈਜ਼ੀ ਤੇ ਬਹੁਤ ਹੀ ਇੰਪੋਰਟੈਂਟ ਚੀਜ਼ ਜੋ ਤ- ਬਹੁਤ ਲੋਕ ਕਰ ਸਕਦੇ ਆ, ਉਹ ਆਨਲਾਈਨ ਟੀਚਿੰਗ ਤੇ ਕੋਚਿੰਗ। ਹਰ ਬੰਦੇ ਦੇ ਵਿੱਚ ਕੋਈ ਨਾ ਕੋਈ ਸਕਿੱਲ ਹੁੰਦਾ। ਹੋ ਸਕਦਾ ਕਿ ਤੁਸੀਂ ਕਿਸੇ ਸਬਜੈਕਟ ਦੇ ਵਿੱਚ ਮਾਸਟਰ ਹੋ, ਤੁਹਾਨੂੰ ਪਤਾ ਕਿ ਮੈਨੂੰ ਇਹ ਸਬਜੈਕਟ ਬਾਰੇ ਪੂਰੀ ਨੌਲੇਜ ਹੈ। ਹੋ ਸਕਦਾ ਕਿ ਤੁਹਾਨੂੰ ਕਿਸੇ ਲੈਂਗੁਏਜ ਦੀ ਪੂਰੀ ਨੌਲੇਜ ਹੈਗੀ। ਅੱਜ ਕੱਲ੍ਹ ਆਪਾਂ ਬਹੁਤ ਤਰ੍ਹਾਂ ਦੀ ਲੈਂਗੁਏਜ ਸਿੱਖ ਰਹੇ ਹਾਂ। ਆਪਾਂ ਲੋਕ ਖੁਦ, ਫ੍ਰੈਂਚ ਦੀ ਬਹੁਤ ਡਿਮਾਂਡ ਹੈ, ਆਪਾਂ ਹਰ ਰੋਜ਼ ਸੁਣਦੇ ਹਾਂ ਫ੍ਰੈਂਚ, ਫ੍ਰੈਂਚ। ਬਹੁਤ ਲੋਕ ਜਾ ਕੇ ਉਹਨੂੰ ਇੰਟਰਨੈਟ ਤੇ ਆਪਾਂ ਸਿੱਖਦੇ ਹਾਂ, ਕਲਾਸਿਸ ਲੈਂਦੇ ਹਾਂ। ਅਗਰ ਤੁਹਾਨੂੰ ਲੱਗਦਾ ਕਿ ਤੁਹਾਡੇ ਕੋਲ ਐਸਾ ਸਕਿੱਲ ਹੈ, ਤੁਹਾਨੂੰ ਕੋਈ ਲੈਂਗੁਏਜ ਆਉਂਦੀ ਡਿਫਰੈਂਟ, ਤੁਸੀਂ ਉਹ ਕੋਚ ਕਰ ਸਕਦੇ ਹੋ, ਐਜੂਕੇਟ ਕਰ ਸਕਦੇ ਹੋ ਲੋਕਾਂ ਨੂੰ। ਕਿਸੇ ਵੀ ਤਰ੍ਹਾਂ ਦਾ ਸਕਿੱਲ ਅਗਰ ਤੁਹਾਨੂੰ ਲੱਗਦਾ ਤੁਹਾਡੇ 'ਚ ਹੈ ਤੇ ਤੁਸੀਂ ਬਾਕੀ ਲੋਕਾਂ ਨੂੰ ਪੜ੍ਹਾ ਸਕਦੇ ਹੋ, ਐਜੂਕੇਟ ਕਰ ਸਕਦੇ ਹੋ, ਕੋਚਿੰਗ ਦੇ ਸਕਦੇ, ਤਾਂ ਤੁਸੀਂ ਜ਼ੂਮ, ਕੋਈ ਵੀ ਮੀਟ ਐਪ, ਕਿਸੇ ਵੀ ਐਪ ਤੇ ਤੁਸੀਂ ਜਾ ਕੇ ਇਹ ਚੀਜ਼ਾਂ ਕਰ ਸਕਦੇ ਹੋ ਤੇ ਆਪਦੀ ਇਨਕਮ ਦਾ ਵਧੀਆ ਸੋਰਸ ਬਣਾ ਸਕਦੇ ਹੋ। Next is drop shipping. ਬਹੁਤ ਲੋਕਾਂ ਨੇ ਸ਼ਾਇਦ ਇਹ ਵਰਡ ਵੀ ਸੁਣਿਆ ਹੋਊਗਾ ਤੇ ਬਹੁਤ ਲੋਕ ਇਹ ਚੀਜ਼ਾਂ ਕਰ ਵੀ ਰਹੇ ਆ। ਇਹ ਨਹੀਂ ਕਿ ਤੁਸੀਂ ਕੋਈ ਇਨਵੈਂਟਰੀ ਖਰੀਦਣੀ ਹੈ ਤੇ ਉਹ ਵੇਚਣੀ ਆ। ਨੋ, ਇਹਦੇ ਵਿੱਚ ਜਸਟ ਤੁਸੀਂ ਇੱਕ ਆਨਲਾਈਨ ਆਪਦਾ ਇੱਕ ਐਸਾ ਪਲੇਟਫਾਰਮ ਬਣਾਉਣਾ ਜਿੱਥੇ ਪ੍ਰੋਡਕਟ ਸੇਲ ਹੋਣਗੇ, ਤੁਸੀਂ ਨਹੀਂ ਕਰਨੇ, ਤੁਹਾਨੂੰ ਆਰਡਰਸ ਆਉਣਗੇ। ਤੁਸੀਂ ਜਸਟ ਇੱਕ ਆਪਦਾ ਪਲੇਟਫਾਰਮ ਬਣਾ ਕੇ ਰੱਖਣਾ, ਤੁਹਾਨੂੰ ਆਰਡਰਸ ਆਉਣਗੇ, ਸਪਲਾਇਰ ਖੁਦ ਉਹ ਆਰਡਰ ਡਿਲੀਵਰ ਕਰਨਗੇ, ਤੁਹਾਨੂੰ ਜਸਟ ਉਹਦਾ ਕਮਿਸ਼ਨ ਜਾਂਦਾ। ਸੋ ਅਗਰ ਤੁਹਾਨੂੰ ਲੱਗਦਾ ਕਿ ਤੁਸੀਂ ਐਸੀਆਂ ਚੀਜ਼ਾਂ ਕਰ ਸਕਦੇ ਹੋ, ਅੱਜਕੱਲ੍ਹ ਤੇ ਬਹੁਤ ਜ਼ਿਆਦਾ ਆਪਸ਼ਨਸ ਆ ਆਪਣੇ ਕੋਲ, ਆਪਾਂ ਆਨਲਾਈਨ ਜੋ ਚਾਹੀਏ ਉਹ ਕਰ ਸਕਦੇ ਹਾਂ। ਸੋ ਬੈਟਰ ਹੈ ਕਿ ਸਿਰਫ ਟਾਈਮ ਪਾਸ ਕਰਨ ਦੀ ਜਗ੍ਹਾ ਤੇ ਇਹਨਾਂ ਚੀਜ਼ਾਂ ਨੂੰ ਆਪਾਂ ਯੂਜ਼ਫੁਲ ਵੇ ਦੇ ਵਿੱਚ ਵੀ ਯੂਜ਼ ਕਰੀਏ। ਸੋ ਨੈਕਸਟ ਚੀਜ਼ ਜੋ ਆ, ਉਹ ਆ ਡ੍ਰੌਪ ਸ਼ਿਪਿੰਗ ਦੀ। ਜਿਹੜੀ ਫਿਫਥ ਚੀਜ਼ ਤੁਸੀਂ ਕਰ ਸਕਦੇ ਹੋ, ਬਹੁਤ ਜ਼ਿਆਦਾ ਡਿਮਾਂਡਿੰਗ ਆ। ਆਪਾਂ ਜਦੋਂ ਵੀ ਕੋਈ ਇਵੈਂਟ ਆਉਂਦਾ, ਆਪਾਂ ਗਿਫਟ ਆਰਡਰ ਕਰਦੇ ਹਾਂ। ਬਹੁਤ ਲੋਕਾਂ ਨੂੰ ਬਰਥਡੇ ਤੇ ਐਨੀਵਰਸਰੀਜ਼ ਤੇ ਆਪਾਂ ਗਿਫਟ ਕਰਦੇ, ਤੇ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ 'ਚ ਅੱਜਕੱਲ੍ਹ ਕੀ ਚੀਜ਼ ਚੱਲਦੀ? ਟੀ-ਸ਼ਰਟਸ ਪ੍ਰਿੰਟ ਹੁੰਦੀਆਂ। ਕਿੰਨੇ ਸੋਹਣੇ ਸੋਹਣੇ ਪ੍ਰਿੰਟ ਦੀਆਂ ਟੀ-ਸ਼ਰਟਸ ਹੈ, ਮੱਗ ਹੈ, ਫੋਨ ਕਵਰ, ਕਿੰਨੇ ਸੋਹਣੇ ਸੋਹਣੇ ਪ੍ਰਿੰਟ ਹੋ ਕੇ ਆਉਂਦੇ ਆ। ਆਪਾਂ ਨੂੰ ਇੰਨੇ ਪਿਆਰੇ ਲੱਗਦੇ ਆ, ਪਰ ਕੋਈ ਤੇ ਉਹਨੂੰ ਪ੍ਰਿੰਟ ਕਰ ਰਿਹਾ, ਰਾਈਟ? ਸੋ ਤੁਸੀਂ ਕੀ ਆਨਲਾਈਨ ਪ੍ਰਿੰਟਿੰਗ ਐਪ ਖੋਲ੍ਹ ਸਕਦੇ ਹੋ ਜਿਹਦੇ ਤੇ ਤੁਸੀਂ ਆਪਦੇ ਡਿਜ਼ਾਈਨ ਪ੍ਰਿੰਟ ਕਰ ਸਕਦੇ ਹੋ, ਜੇ ਤੁਹਾਨੂੰ ਲੱਗਦਾ ਕਿ ਤੁਸੀਂ ਡਿਜ਼ਾਈਨ ਪ੍ਰਿੰਟ ਕਰ ਸਕਦੇ ਹੋ। ਫਿਰ ਚਾਹੇ ਉਸ ਤੋਂ ਬਾਅਦ ਤੁਹਾਨੂੰ ਆਰਡਰਸ ਆਉਂਦੇ ਆ, ਤੁਸੀਂ ਖੁਦ ਵੀ ਪ੍ਰਿੰਟ ਕਰਕੇ ਦੇ ਸਕਦੇ ਹੋ, ਤੁਸੀਂ ਕਿਸੇ ਦੀ ਹੈਲਪ ਨਾਲ ਵੀ ਪ੍ਰਿੰਟ ਕਰਵਾ ਕੇ ਦੇ ਸਕਦੇ ਹੋ, ਪਰ ਇਹ ਬਹੁਤ ਹੀ ਜ਼ਿਆਦਾ ਡਿਮਾਂਡਿੰਗ ਆ। ਅੱਜ ਕੱਲ੍ਹ ਤੇ ਬਹੁਤ ਜ਼ਿਆਦਾ ਐਸੀਆਂ ਐਪਸ ਵੀ ਅਵੇਲੇਬਲ ਆ, ਫੋਰ ਐਗਜ਼ਾਮਪਲ ਪ੍ਰਿੰਟੀਫਾਈ ਹੋ ਗਿਆ, ਟੀ ਸਪਰਿੰਗ ਹੋ ਗਿਆ, ਬਹੁਤ ਐਸੀਆਂ ਐਪਸ ਆ ਜਿੱਥੇ ਤੁਸੀਂ ਆਨਲਾਈਨ ਆਰਡਰਸ ਲੈ ਕੇ ਪ੍ਰਿੰਟਿੰਗ ਦੀ ਸਰਵਿਸ ਦੇ ਕੇ ਤੁਸੀਂ ਇਹ ਚੀਜ਼ਾਂ ਕਰ ਸਕਦੇ ਹੋ। ਸੋ ਇਹ ਬਹੁਤ ਹੀ ਕਨਵੀਨੀਅੰਟ ਜਿਹਾ ਵੇ ਆ ਤੇ ਬਹੁਤ ਹੀ ਇੰਟਰਸਟਿੰਗ ਵੇ ਆ ਜਿਹਦੇ ਨਾਲ ਤੁਸੀਂ ਆਪਦਾ ਇੱਕ ਐਕਸਟਰਾ ਇਨਕਮ ਦਾ ਸੋਰਸ ਆ ਜਿਹੜਾ ਉਹ ਬਣਾ ਸਕਦੇ। ਜਿਹੜੀ ਚੀਜ਼ ਬਾਰੇ ਮੈਂ ਗੱਲ ਕਰ ਰਹੀ ਹਾਂ ਸਿਕਸਥ, ਉਹ ਚੀਜ਼ ਕਾਫੀ ਲੋਕਾਂ ਨੇ ਕਰਨੀ ਸਟਾਰਟ ਕਰਤੀ ਤੇ ਕਾਫੀ ਲੋਕ ਉਹਦੇ ਤੋਂ ਕਾਫੀ ਬੈਨੀਫਿਟ ਕਮਾ ਰਹੇ ਆ। ਈਵਨ ਮੈਂ ਖੁਦ ਵੀ ਪਰਸਨਲੀ ਉਹ ਚੀਜ਼ ਟਰਾਈ ਕੀਤੀ ਆ, ਉਹ ਆ ਐਫੀਲੀਏਟ ਮਾਰਕੀਟਿੰਗ। ਆਮ ਸ਼ੋਰ ਕਿ ਤੁਸੀਂ ਸਭ ਨੇ ਇਹ ਨਾਮ ਸੁਣਿਆ ਹੋਊਗਾ। ਐਫੀਲੀਏਟ ਮਾਰਕੀਟਿੰਗ ਦਾ ਕੀ ਮਤਲਬ ਆ? ਜਿੱਦਾਂ ਕਿ ਕਾਫੀ ਜਿੱਦਾਂ Amazon, Flipkart, online websites ਆ ਜਿਹੜੀਆਂ, ਉਹ ਆਪਾਂ ਨੂੰ ਇਹ ਰਾਈਟ ਦਿੰਦੀਆਂ, ਆਪਾਂ ਨੂੰ ਇਹ ਹੱਕ ਦਿੰਦੀਆਂ ਕਿ ਆਪਾਂ ਜਾ ਕੇ ਉਹਨਾਂ ਦੀ ਵੈਬਸਾਈਟ ਦੇ ਉੱਤੋਂ ਪ੍ਰੋਡਕਟਸ ਨੂੰ ਪ੍ਰਮੋਟ ਕਰ ਦਈਏ। ਇਹਦੇ ਵਿੱਚ ਬਸ ਕੁਛ ਨਹੀਂ ਕਰਨਾ, ਆਪਾਂ ਉਹਨਾਂ ਦੇ ਪ੍ਰੋਡਕਟ ਪ੍ਰਮੋਟ ਕਰਨੇ ਆ। Amazon ਤੇ ਗਏ, ਉੱਤੇ ਐਫੀਲੀਏਟ ਮਾਰਕੀਟਿੰਗ ਦਾ ਜੋ ਵੀ ਹੈ ਆਪਾਂ ਫਾਰਮ ਭਰ ਕੇ ਆਪਾਂ ਇਹ ਐਫੀਲੀਏਟ ਮਾਰਕੀਟਿੰਗ ਦਾ ਲੈ ਸਕਦੇ ਹਾਂ ਉਹਨਾਂ ਤੋਂ। ਉਸ ਤੋਂ ਬਾਅਦ ਤੁਸੀਂ ਕੀ ਹੈ, ਬਸ ਜਾ ਕੇ ਪ੍ਰੋਡਕਟ ਪ੍ਰਮੋਟ ਕਰਨੇ ਆ ਤੇ ਅਗਰ ਤੁਹਾਡਾ ਪ੍ਰੋਡਕਟ ਉਹ ਸੇਲ ਹੋ ਜਾਂਦਾ, ਉਹਦਾ ਕੁਝ ਪਰਸੈਂਟ ਜੋ ਵੀ ਕਮਿਸ਼ਨ ਹੁੰਦਾ ਉਹ ਤੁਹਾਨੂੰ ਆਉਂਦਾ। ਔਰ ਇਹ ਬਹੁਤ ਲੋਕ ਕਰ ਰਹੇ ਆ, ਬਹੁਤ ਜ਼ਿਆਦਾ ਵਾਈਡ ਇਹਦਾ ਸਕੋਪ ਹੈ, ਕਿਉਂਕਿ ਆਪਾਂ ਨੂੰ ਖੁਦ ਨੂੰ ਪਤਾ ਹੈ Amazon, Flipkart ਅੱਜ ਨਹੀਂ, ਅੱਜ ਤੋਂ ਅਗਰ ਮੈਂ ਪਿੱਛੇ ਪੰਦਰਾਂ ਵੀਹ ਸਾਲ ਵੀ ਜਾਵਾਂ, ਉਸ ਟਾਈਮ ਤੇ ਵੀ ਆਪਾਂ ਉਸ ਐਪਸ ਤੋਂ ਆਰਡਰ ਕਰ ਰਹੇ ਸੀਗੇ ਚੀਜ਼ਾਂ। ਸੋ ਇਹ ਨਾ ਖਤਮ ਹੋਣ ਵਾਲਾ ਸਕੋਪ ਆ। ਨੈਕਸਟ ਚੀਜ਼ ਜਿਹੜੀ ਇਹ ਬਹੁਤ ਹੀ ਘੱਟ ਲੋਕਾਂ ਨੂੰ ਪਤਾ ਹੋਊਗੀ, ਸੋਸ਼ਲ ਮੀਡੀਆ ਮੈਨੇਜਮੈਂਟ, ਹੁਣ ਇਹਦਾ ਕੀ ਮਤਲਬ ਆ? ਬਹੁਤ ਐਸੇ ਬਿਜ਼ਨਸ ਆ ਜੋ ਆਪਦੇ ਪੇਜ ਰਨ ਕਰਦੇ ਆ, ਇੰਸਟਾਗ੍ਰਾਮ ਪੇਜ ਹੋ ਗਿਆ, ਫੇਸਬੁੱਕ ਹੋ ਗਿਆ, ਉਹ ਇਹਨਾਂ ਪੇਜਿਸ ਤੇ ਹੈਗੇ ਆ, ਬਟ ਉਹ ਕੀ ਕਰਦੇ? ਉਹ ਖੁਦ ਮੈਨੇਜ ਨਹੀਂ ਕਰਦੇ ਇਹ ਪੇਜ, ਉਹ ਕਿਸੇ ਨੂੰ ਕਹਿੰਦੇ ਆ ਕਿ ਸਾਡਾ ਪੇਜ ਮੈਨੇਜ ਕਰੋ। ਜਿੱਦਾਂ ਕਮੈਂਟ ਪਾਉਣੇ ਆ, ਰੀਲਸ ਪਾਉਣੀ ਆ, ਪੋਸਟ ਪਾਉਣੀ ਆ, ਉਹਨਾਂ ਦੀਆਂ ਰਿਪਲਾਈਜ਼ ਦੇਣੇ ਕਮੈਂਟ ਨੂੰ, ਜਾਂ ਕੋਈ ਵੀ ਐਡ ਰਨ ਕਰਨੀ, ਇਹ ਸਭ ਲਈ ਉਹ ਇੱਕ ਬੰਦਾ ਰੱਖਦੇ ਆ ਸੋਸ਼ਲ ਮੀਡੀਆ ਮੈਨੇਜ ਕਰਨ ਲਈ ਉਹਨਾਂ ਦਾ। ਸੋ ਇਹ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਆ, ਕਿਉਂਕਿ ਅੱਜ ਕੱਲ੍ਹ ਇਹਨਾਂ ਚੀਜ਼ਾਂ ਦੀ ਡਿਮਾਂਡ ਆ, ਹਰ ਬੰਦਾ ਆਨਲਾਈਨ ਹੀ ਕਰਦਾ ਆਰਡਰ ਮੋਸਟਲੀ। ਅੱਜ ਕੱਲ੍ਹ ਰੀਸੈਲਿੰਗ ਬਿਜ਼ਨਸ ਦਾ ਬਹੁਤ ਜ਼ਿਆਦਾ ਕਰੇਜ਼ ਆ, ਔਰ ਮੈਂ ਈਵਨ ਖੁਦ ਵੀ ਦੇਖਿਆ ਕੈਨੇਡਾ ਦੇ ਵਿੱਚ ਵੀ ਕਿ ਕਾਫੀ ਲੋਕ ਨਾ ਹੁਣ ਘਰੇ ਬੈਠ ਕੇ ਹੀ ਬਹੁਤ ਚੀਜ਼ਾਂ ਰੀਸੈਲ ਕਰਦੇ ਆ। ਕੋਈ ਵੀ ਐਸੀ ਹੋਲਸੇਲ ਸਪਲਾਇਰ ਤੋਂ ਆਪਾਂ ਲੈ ਕੇ ਕੋਈ ਚੀਜ਼, ਕੋਈ ਵੀ ਅਸੈਸਰੀਜ਼ ਹੋ ਸਕਦੀਆਂ, ਹੋ ਜੁਐਲਰੀ ਹੋ ਸਕਦਾ, ਸ਼ੂਜ਼ ਹੋ ਸਕਦਾ, ਕਲੋਥ ਹੋ ਸਕਦੇ, ਵਟਐਵਰ ਜੋ ਵੀ ਤੁਹਾਨੂੰ ਫੀਲ ਹੁੰਦਾ, ਉਹ ਲੈ ਕੇ ਆਪਾਂ ਬਾਅਦ ਚ ਰੀਸੈਲ ਕਰਦੇ ਹਾਂ। ਅੱਜ ਕੱਲ੍ਹ ਬਹੁਤ ਜ਼ਿਆਦਾ ਪਲੇਟਫਾਰਮਾਂ ਤੇ ਬਹੁਤ ਈਜ਼ੀ ਹੈ ਇਹ ਚੀਜ਼ਾਂ ਘਰੇ ਬੈਠ ਕੇ ਕਰਨੀਆਂ, ਵਾਇਆ ਥਰੂ WhatsApp ਹੋ ਗਿਆ, Instagram, Meesho app, whatever ਜੋ ਵੀ ਤੁਹਾਡੇ ਅਵੇਲੇਬਲ ਆ, ਜਿੱਥੇ ਵੀ ਤੁਸੀਂ ਕੰਮ ਕਰਨਾ ਚਾਹੁੰਦੇ ਹੋ, TikTok, ਜਿੱਥੇ ਤੁਹਾਨੂੰ ਲੱਗਦਾ ਕਿ ਤੁਹਾਡੀ ਆਡੀਅੰਸ ਹੈ, ਤੁਸੀਂ ਕਰ ਸਕਦੇ ਹੋ। ਔਰ ਈਵਨ ਬਹੁਤ ਲੋਕ ਤੁਸੀਂ ਦੇਖਿਆ ਹੋਊਗਾ ਕਿ ਕਰ ਵੀ ਰਹੇ ਆ। ਆਪਾਂ ਵੇਖ ਰਹੇ ਹਾਂ TikTok ਤੇ ਵੀ ਅੱਜ ਕੱਲ੍ਹ ਲੋਕ ਬੈਠ ਕੇ ਆਪਦੀ ਜਿਊਲਰੀ ਦੀ ਐਡ ਕਰ ਰਹੇ ਆ, ਜਿਊਲਰੀ ਸੇਲ ਕਰ ਰਹੇ ਆ, ਉਸ ਦਾ ਕਰ ਰਹੇ ਆ, ਸਭ ਕੁਝ ਹੁੰਦਾ। ਇਹਨੂੰ ਕਹਿੰਦੇ ਆਪਾਂ ਰੀਸੈਲਿੰਗ ਬਿਜ਼ਨਸ। ਸੋ ਇਹ ਵੀ ਬਹੁਤ ਹੀ ਜ਼ਿਆਦਾ ਡਿਮਾਂਡਿੰਗ ਤੇ ਕਰੇਜ਼ ਵਾਲੀ ਫੀਲਡ। ਨੈਕਸਟ ਚੀਜ਼ ਜਿਹੜੀ ਹੈਗੀ ਆ, ਉਹ ਆ ਵੌਇਸ ਓਵਰ। ਦੇਖੋ, ਆਪਾਂ ਲੋਕ ਆਪਦੀ ਵੀਡੀਓਜ਼ ਲਈ ਵੀ ਕਈ ਵਾਰ ਵੌਇਸ ਓਵਰ ਕਰਦੇ ਆ, ਪਰ ਕਿਸੇ ਨੇ ਇਹ ਚੀਜ਼ ਨਹੀਂ ਸੋਚੀ ਹੋਣੀ ਕਿ ਕੀ ਇਹ ਇੱਕ ਐਸਾ ਸਕਿੱਲ ਹੋ ਸਕਦਾ ਜੋ ਸਾਨੂੰ ਪੈਸਾ ਵੀ ਦਵਾ ਸਕਦਾ। ਯੈਸ, ਅਗਰ ਤੁਹਾਨੂੰ ਲੱਗਦਾ ਕਿ ਤੁਹਾਡੀ ਆਵਾਜ਼ ਵਧੀਆ ਜਾਂ ਤੁਹਾਨੂੰ ਲੱਗਦਾ ਕਿ ਤੁਸੀਂ ਇੰਨੇ ਕੌਨਫੀਡੈਂਟਲੀ ਬੋਲ ਸਕਦੇ ਹੋ, ਵੌਇਸ ਓਵਰ ਕਰ ਸਕਦੇ ਹੋ, ਤਾਂ ਬਹੁਤ ਸਾਰੀਆਂ ਚੀਜ਼ਾਂ ਜਿੱਥੇ ਤੁਸੀਂ ਇਹ ਕਰ ਸਕਦੇ ਹੋ। ਫੋਰ ਐਗਜ਼ਾਮਪਲ, ਕੋਈ ਡਾਕੂਮੈਂਟਰੀ ਆ, ਉਹਦੀ ਵੌਇਸ ਓਵਰ ਕਰ ਸਕਦੇ ਹੋ, YouTube ਦੀਆਂ ਵੀਡੀਓਜ਼ ਦੀ ਕਰ ਸਕਦੇ ਹੋ, ਕਿਸੇ ਐਡ ਲਈ ਕਰ ਸਕਦੇ ਹੋ। ਸੋ ਇਹ ਸਭ ਵੌਇਸ ਓਵਰ ਕਰਕੇ ਤੁਸੀਂ ਘਰੇ ਬੈਠੇ ਕਾਫੀ ਜ਼ਿਆਦਾ ਪੈਸਾ ਬਣਾ ਸਕਦੇ ਹੋ। ਸੋ ਲਾਸਟ ਤੇ ਜੋ ਚੀਜ਼ ਤੁਸੀਂ ਕਰ ਸਕਦੇ ਹੋ, ਉਹ ਆ ਸਰਵੇਜ਼। ਬਹੁਤ ਲੋਕਾਂ ਨੂੰ ਪਤਾ ਹੋਊਗਾ ਕਿ ਕਾਫੀ ਜ਼ਿਆਦਾ ਸਰਵੇਜ਼ ਅਵੇਲੇਬਲ ਹੁੰਦੇ ਆ ਆਨਲਾਈਨ, ਜੋ ਆਪਾਂ ਕਰ ਸਕਦੇ ਹਾਂ। ਸਰਵੇ ਕਰਕੇ, ਕੁਐਸਚਨਰੀ ਦੇ ਆਨਸਰ ਦੇ ਕੇ ਆਪਾਂ ਪੈਸਾ ਬਣਾ ਸਕਦੇ ਹਾਂ। ਸੋ I hope ਜੋ ਵੀ ਚੀਜ਼ਾਂ ਅੱਜ ਮੈਂ ਦੱਸੀਆਂ, ਦਸ ਐਸੀ ਸਾਈਡ ਹਸਲਸ ਜੋ ਤੁਸੀਂ ਆਪਦੀ ਜ਼ਿੰਦਗੀ 'ਚ ਕਰ ਸਕਦੇ ਹੋ, ਆਪਦੇ ਟਾਈਮ ਨੂੰ ਯੂਟਿਲਾਈਜ਼ ਕਰ ਸਕਦੇ ਹੋ ਇੱਕ ਇਨਕਮ ਦੇ ਸੋਰਸ ਦੇ ਵਿੱਚ। ਸੋ ਕੋਸ਼ਿਸ਼ ਕਰੋ, ਅਗਰ ਅੱਜ ਦੀ ਵੀਡੀਓ ਸੁਣਨ ਤੋਂ ਬਾਅਦ ਤੁਹਾਨੂੰ ਇਹ ਲੱਗਿਆ ਕਿ ਇਹਨਾਂ ਚੋਂ ਕੋਈ ਵੀ ਐਸੀ ਚੀਜ਼ ਹੈ ਜੋ ਮੈਂ ਆਪਦੇ ਨਾਲ ਰਿਲੇਟ ਕਰਦਾ, ਜੋ ਸਕਿੱਲ ਮੇਰੇ 'ਚ ਹੈ ਬਟ ਮੈਂ ਯੂਜ਼ ਕਰਨਾ ਚਾਹੁੰਦਾ, ਤਾਂ ਜ਼ਰੂਰ ਕਰੋ, ਕਿਉਂਕਿ ਇਹ ਸਾਈਡ ਹਸਲਸ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡਾ ਜ਼ਰੂਰ ਸਾਥ ਦੇਣਗੇ, ਕਿਉਂਕਿ ਆਉਣ ਵਾਲਾ ਟਾਈਮ ਸਿਰਫ ਇਹਨਾਂ ਚੀਜ਼ਾਂ ਦਾ। ਸੋ ਅਗਰ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਪਰਸੈਂਟ ਵੀ ਕੁਝ ਵੀ ਚੰਗਾ ਲੱਗਿਆ ਹੋਵੇ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਕਿ ਅਗਲੀ ਵੀਡੀਓ ਆਪਾਂ ਇਦੋਂ ਵੀ ਵਧੀਆ ਲੈ ਕੇ।